ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਪਿੰਡ ਰੋਹਟੀ ਛੰਨਾ ਸਾਡੇ ਇੱਥੋਂ ਦੇ ਸਰਪੰਚ ਗੁਰਪ੍ਰੀਤ ਕੌਰ ਜੀ ਦੇ ਅੱਜ ਘਰੇ ਆਇਆ ਤੇ ਉਹਨਾਂ ਦੇ ਪਰਿਵਾਰ ਨੂੰ ਸਾਰਿਆਂ ਨੂੰ ਮਿਲਿਆ ਮੈਂ ਅੱਜ। ਅੱਜ ਇੱਥੋਂ ਦੇ ਸਾਰੇ ਪੰਚਾਇਤ ਮੈਂਬਰ ਖੜੇ ਨੇ, ਉਹਨਾਂ ਦੀਆਂ ਸਿਸਟਰਸ ਦੋਨੋਂ ਤੇ ਸਾਰਾ ਪਿੰਡ ਖੜਾ। ਜਿਹੜੇ ਬੜੀ ਮਾੜੀ ਗੱਲ ਹੋਈ ਹੈ, ਤੁਸੀਂ ਅਹ, ਸਾਰਿਆਂ ਨੇ ਦੇਖਿਆ ਹੀ ਹੈ ਕਿ ਸਾਡੀ ਭੈਣ ਜਿਹੜੀ ਬੜੀ ਹਿੰਮਤ ਵਾਲੀ ਔਰਤ ਕਹਿ ਲਓ, ਕੁੜੀ ਕਹਿ ਲਓ, ਜਿਹੜੀ ਕਿ ਹਰੇਕ ਪਿੱਛੇ ਲੜਾਈ ਉਹ ਲੜਦੀ ਸੀਗੀ, ਤੇ ਪਰਸੋਂ ਪੁਲਿਸ ਨੇ ਨਜਾਇਜ਼ ਉਸ ਤੇ ਇੱਕ ਸੌ ਵੀਹ ਬੀ ਚ ਉਹਨੂੰ ਨਾਮਜ਼ਦ ਕਰ ਲਿਆ ਹੈਗਾ। ਇੱਥੇ ਕੋਈ ਚੰਡੀਗੜ੍ਹ ਦਾ ਮੁੰਡਾ ਸੀਗਾ ਜਿਹੜਾ ਇੱਥੇ ਨਜਾਇਜ਼ ਨਸ਼ਾ ਛਡਾਊ ਕੇਂਦਰ 'ਚ ਨਸ਼ਾ ਛੱਡਣ ਵਾਸਤੇ ਆਇਆ ਸੀਗਾ ਤੇ ਉਹਨੇ ਕਿੱਥੋਂ ਨਸ਼ਾ ਲਿਆ, ਕਿੱਥੋਂ ਨਹੀਂ, ਉਹਦੀ ਉਹਦੇ ਨਾਲ ਮੌਤ ਨਾਲ ਉਹਦੀ ਡੈਥ ਹੋ ਗਈ। ਪੁਲਿਸ ਨੇ ਆਪਣੀ ਨਾਕਾਮੀ ਛੁਪਾਉਣ ਪਿੱਛੇ ਪੁਲਿਸ ਨੇ ਆਪਣੀ ਨਾਕਾਮੀ ਛੁਪਾਉਣ ਪਿੱਛੇ ਉਹਦੇ ਵਿੱਚ ਸਾਡੀ ਗੁਰਪ੍ਰੀਤ ਕੌਰ ਸਰਪੰਚ ਨੂੰ ਵੀ ਇਹ ਇਹਨਾਂ ਨੂੰ ਹੱਲਾਸ਼ੇਰੀ ਦਿੰਦੀ ਹੈ। ਅੱਜ ਪਿੰਡ ਦੇ ਵਿੱਚ ਪੁਲਿਸ ਚੌਂਕੀ ਹੈ, ਕਿਆ ਪੁਲਿਸ ਨੂੰ ਪਤਾ ਨਹੀਂ ਇੱਥੇ ਨਸ਼ਾ ਕੌਣ ਦੇਣ ਆਉਂਦਾ ਹੈ? ਨਸ਼ੇ ਦੀ ਜਿਹੜੀ ਇੱਕ ਇਹ ਡੋਰ ਹੈ, ਜਿਹੜੀ ਇਹ ਚੇਨ ਹੈ, ਇਹ ਪੁਲਿਸ ਨੇ ਤੋੜਨੀ ਚਾਹੀਦੀ, ਪੁਲਿਸ ਇਹ ਤੋੜ ਹੀ ਨਹੀਂ ਸਕੀ। ਇਹਨਾਂ ਨੂੰ ਬੜੀ ਸ਼ਰਮ ਆਣੀ ਚਾਹੀਦੀ ਇਸ ਗੱਲ ਨੂੰ। ਇਹਨਾਂ ਦੀ ਅ, ਇਹ ਜਿਹੜੀ ਸਾਰਾ ਅਸੀਂ ਸਮਝਦੇ ਹਾਂ ਕਿ ਪੋਲੀਟੀਕਲੀ ਇਹ ਪੰਜਾਬ ਸਰਕਾਰ ਦੀਆਂ ਜਿਹੜੀ ਕਿ ਇਹ ਇਹ ਸਾਡੀ ਕਾਂਗਰਸ ਪਾਰਟੀ ਦੀ ਸਰਪੰਚ ਹੈ, ਬੜੀ ਲੜਾਈ ਲੜ ਕੇ ਬੜੀ ਹਿੰਮਤ ਵਾਲੀ ਕੁੜੀ ਹੈ, ਜਿਹੜੀ ਲੜਾਈ ਲੜਦੀ ਹੈ, ਹਰੇਕ ਪਿੰਡ ਦੇ ਨਾਲ ਜਾ ਕੇ ਖੜਦੀ ਹੈ। ਇਹ ਬਿਲਕੁਲ ਨਜਾਇਜ਼ ਧੱਕਾ ਹੋਇਆ ਇਹਦੇ ਨਾਲ। ਅਸੀਂ, ਮੈਂ ਤੇ ਮੇਰਾ ਪਰਿਵਾਰ, ਸਾਡੀ ਕਾਂਗਰਸ ਪਾਰਟੀ ਇਹਦੇ ਨਾਲ ਬਿਲਕੁਲ ਅਸੀਂ ਡਟ ਕੇ ਖੜਾਂਗੇ, ਅਸੀਂ ਇਹਦੀ ਲੜਾਈ ਲੜਾਂਗੇ। ਮੈਂ ਇਹਨਾਂ ਦੇ ਹੁਣ ਪਰਿਵਾਰ ਦੇ ਅ, ਤਾਈ ਜੀ ਨੇ, ਇਹ ਵੀ ਦੱਸਣਗੇ ਵੀ ਇਹਨਾਂ ਬਾਰੇ, ਇਹਨਾਂ ਦੀਆਂ ਸਿਸਟਰਸ ਨੇ।
ਦੇਖੋ ਪੁੱਤ, ਹੱਥ ਬੰਨ੍ਹ ਕੇ ਮੇਰੀ ਬੇਨਤੀ ਆ, ਸਾਡੇ ਕੋਲੇ ਪੰਜ ਸਾਲ ਪਹਿਲਾਂ ਸਰਪੰਚੀ ਕਰ ਗਈ, ਦੁਬਾਰਾ ਫੇਰ ਸਰਪੰਚ ਨਹੀਂ ਰਹਿ ਗਈ। ਅਸੀਂ ਪਿੰਡ ਨੇ ਇਕਜੁੱਟ ਹੋ ਕੇ ਇਹ ਕੁੜੀ ਸਰਪੰਚ ਨਹੀਂ ਬਣਾਈ। ਸਾਡੇ ਪਿੰਡ ਜਿੰਨੇ ਵਧੀਆ ਨੇ ਕੰਮ ਕਰੇ ਕੁੜੀ ਨੇ।
ਕਦੇ ਰਿਸ਼ਵਤ ਨਹੀਂ।
ਇਹਨਾਂ ਧੋਖੇਬਾਜ਼ੀ ਹੋਈ ਆ, ਸਾਡੀ ਕੁੜੀ ਨੇ ਕੋਈ ਕੁਛ ਨਹੀਂ ਕਰਿਆ। ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੀ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ। ਮੈਂ ਰੋਹਟੀ ਛੰਨਾ ਦੀ ਪੂਜਾ। ਮੈਂ ਸਵੇਰੇ ਭੂਆ ਜੀ ਕੋਲ ਛੇ ਵਜੇ ਆਈ ਸੀ। ਮੇਰੀ ਨਣਦ ਨੂੰ ਤੇ ਮੇਰੇ ਸੱਸ ਨੂੰ ਚੱਕ ਕੇ ਲੈ ਗਏ ਸੀਗੇ ਬਿਨਾਂ ਬੇਨਜਾਇਜ਼, ਕਿਉਂਕਿ ਅਸੀਂ ਇਹੋ ਜਿਹਾ ਕੰਮ ਕਰਦੇ ਨਹੀਂ ਹੈਗੇ। ਨਾ ਹੀ ਮੇਰਾ ਘਰ ਵਾਲਾ ਵੀ ਲੱਗਿਆ ਹੋਇਆ, ਦਿਓਰ ਵੀ ਲੱਗਿਆ। ਮੇਰੇ ਸਹੁਰੇ ਦੀ ਡੈਥ ਹੋਈ ਵੀ ਆ, ਪੰਦਰਾਂ ਤਰੀਕ ਦਾ ਕੁੜੀ ਦਾ ਵਿਆਹ ਰੱਖਿਆ ਸੀ, ਭੂਆ ਜੀ ਤਾਂ ਗਏ ਸੀਗੇ ਛੁਡਾਉਣ ਵਾਸਤੇ। ਜਦੋਂ ਉਹ ਭੂਆ ਜੀ ਉੱਥੇ ਗਏ, ਸਾਨੂੰ ਨਹੀਂ ਪਤਾ ਲੱਗਿਆ ਵੀ ਸਾਨੂੰ ਐਵੇਂ ਸੀ ਵੀ ਗੱਲ ਚੱਲ ਰਹੀ ਹੈ। ਜਦੋਂ ਸਾਨੂੰ ਪਤਾ ਲੱਗਿਆ ਵੀ ਭੂਆ ਜੀ ਤੇ ਪਰਚਾ ਹੋਇਆ ਤਾਂ ਸਾਨੂੰ ਵੀ ਬਹੁਤ ਸ਼ੌਕ ਲੱਗਿਆ। ਇਹ ਸਰਾਸਰ ਬਹੁਤ ਜ਼ਿਆਦਾ ਧੱਕਾ ਹੋਇਆ ਜੀ ਭੂਆ ਜੀ ਨਾਲ।
ਸਤਿ ਸ਼੍ਰੀ ਅਕਾਲ ਜੀ। ਸੱਤ ਭੈਣਾਂ ਜੀ। ਸਾਡੀ ਸਿਸਟਰ ਪਹਿਲਾਂ ਵੀ ਸਰਪੰਚ ਸੀ। ਸਿਰਫ ਇੱਕ ਪਿੰਡ ਵਿੱਚ ਧ- ਧੜੇਬਾਜ਼ੀ ਕਰਕੇ ਹੀ ਵੀ ਉਹ ਕਾਂਗਰਸ ਦੀ ਸਰਪੰਚ ਆ, ਪਿੰਡ ਦੇ ਕੁਝ ਬੰਦਿਆਂ ਨੇ ਨਾਲ ਰਲ ਕੇ ਉਹਦੇ ਤੇ ਪਰਚਾ ਕਰਵਾਇਆ ਜੀ, ਨਜਾਇਜ਼ ਪਰਚਾ। ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਸਾਡੇ ਇੱਕ ਸ- ਮਾਂ-ਬਾਪ, ਸਾਡਾ ਭੈਣ ਭਾਈ ਸਾਰਾ ਕੁਝ ਉਹੀ ਹੈ ਜੀ। ਕਦੇ ਉਹਦਾ ਪਿਛਲਾ ਰਿਕਾਰਡ ਦੇਖਿਆ ਜਾਵੇ, ਅੱਜ ਤੋਂ ਇੱਕ ਸਾਲ ਪਹਿਲਾਂ ਉਹ ਸੈਂਸੀਆਂ ਦੀ ਦੀ ਚਿੱਟੇ ਪਿੱਛੇ ਬਹੁਤ ਉਹਨੇ ਲੜਾਈ, ਚਾਹੇ ਵੀਡੀਓ ਦੇਖੀ ਜਾਣ, ਉਹਨੇ ਬਹੁਤ ਨਸ਼ੇ ਪਿੱਛੇ ਉਹ ਲੜਦੀ ਸੀ।
ਕੱਲ ਉਹਦਾ ਕੋਈ ਕਸੂਰ ਨਹੀਂ ਸੀ, ਨਜਾਇਜ਼ ਉਹਦੇ ਤੇ ਪਰਚਾ ਹੋਇਆ। ਉਹ ਸਿਰਫ ਇੱਕ ਕੁਮਾਰੀ ਕੁੜੀ ਨੂੰ ਛੁਡਾਉਣ ਗਈ ਆ, ਜਿਹਦੇ ਪਿੱਛੇ ਪੁਲਿਸ ਨੇ ਉਹਨੂੰ ਉੱਥੇ ਹੀ ਬਿਠਾਇਆ ਕਿ ਬੈਠੋ ਤੁਸੀਂ, ਅਸੀਂ ਛੱਡ ਦਾਂਗੇ। ਉਸ ਤੋਂ ਬਾਅਦ ਉਹਨਾਂ ਨੇ ਉਹਨੂੰ ਗਾਇਬ ਕੀਤਾ, ਸਾਨੂੰ ਨਹੀਂ ਪਤਾ। ਸਾਨੂੰ ਪੰਜ ਵਜੇ ਰਿਪੋਰਟ ਆਈ ਵੀ ਉਸ ਤੇ ਪਰਚਾ ਦਰਜ ਹੋਇਆ, ਨਜਾਇਜ਼ ਹੀ ਪਰਚਾ ਹੋਇਆ ਜੀ। ਬਸ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਿਰਫ ਇਹ ਪੋਲੀਟੀਕਲ ਮਾਮਲਾ ਹੈ, ਹੋਰ ਕੁਝ ਨਹੀਂ ਹੈਗਾ ਜੀ।
ਇਹ ਦੇਖੋ, ਇੱਕ ਪਾਸੇ ਸਰਕਾਰਾਂ ਕਹਿੰਦੀਆਂ ਔਰਤਾਂ ਨੂੰ ਅਸੀਂ ਅੱਗੇ ਲਿਆਈਏ ਤੇ ਇਹ ਹਸ਼ਰ ਕਰ ਰਹੇ ਨੇ ਨਜਾਇਜ਼ ਬਿਲਕੁਲ। ਇਹ ਚ ਪੋਲੀਟੀਕਲੀ ਰੰਜਿਸ਼। ਜਿਹੜੀ ਇਹ ਕੁੜੀ ਸਾਡੀ ਜਿੱਤ ਕੇ ਆਈ ਸੀ ਸਰਪੰਚ ਕਾਂਗਰਸ ਪਾਰਟੀ ਵੱਲੋਂ, ਇਹ ਲਾਈਨ ਜਿਹੜੀ ਇਹ ਪੁਲਿਸ ਨੇ ਤੋੜਨੀ ਹੈ ਨਸ਼ੇ ਦੀ। ਇਹਨਾਂ ਦੇ ਪਿੰਡ 'ਚ, ਮੈਂ ਬਾਰ-ਬਾਰ ਕਹਿੰਦਾ, ਇਹਨਾਂ ਦੇ ਪਿੰਡ 'ਚ ਚੌਂਕੀ ਹੈ, ਪੁਲਿਸ ਚੌਂਕੀ ਹੈ, ਇਹਨਾਂ ਨੂੰ ਪਤਾ ਨਹੀਂ ਹੈ ਕਿ ਨਹੀਂ? ਜੇ ਇਹ ਨਜਾਇਜ਼ ਇਹ ਕਹਿੰਦੀ ਇਹ ਸ਼ਹਿ ਦਿੰਦੀ ਸੀ ਸਾਡੀ ਕੁੜੀ, ਤੇ ਇਹਨਾਂ ਨੂੰ ਪਿਛਲੇ ਛੇ ਸਾਲਾਂ ਤੋਂ ਸਰਪੰਚ ਇੱਥੇ ਆ, ਇਸ ਤੇ ਪਰਚਾ ਕਿਉਂ ਨਹੀਂ ਦੇ ਦਿੰਦੇ ਜੀ? ਜੇ ਕਹਿੰਦੇ ਸਾਡੀ ਪੁਲਿਸ ਦੀ ਅ, ਵਿਘਨ ਪਾਉਂਦੀ ਸੀਗੀ, ਇਹ ਪ੍ਰੋਬਲਮ ਕਰ ਕ੍ਰੀਏਟ ਕਰਦੀ, ਜਦੋਂ ਅਸੀਂ ਫੜਨ ਆਉਂਦੇ ਸੀ ਫਿਰ ਇਹਦੇ ਤੇ ਪਰਚਾ ਦਿੰਦੇ ਨਾ। ਇੱਕ ਵੀ ਪਰਚਾ ਸਾਡੀ ਕੁੜੀ ਤੇ ਅੱਜ ਤੱਕ ਇੱਕ ਵੀ ਪਰਚਾ ਨਹੀਂ ਹੈਗਾ। ਇਹਨਾਂ ਨੇ ਸ਼ਰੇਆਮ ਇਹਦੇ ਸਰਕਾਰ ਦੀ ਇਹਦੇ 'ਚ ਸਰਕਾਰ ਦੀ ਨਾਕਾਮੀ ਹੈ ਤੇ ਪੋਲੀਟੀਕਲੀ ਰੰਜਿਸ਼ ਨਾਲ ਇਸ ਤੇ ਪਰਚਾ ਦਿੱਤਾ ਪਿਆ। ਮੈਂ ਪੰਜਾਬ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ ਚੇਤਾਵਨੀ ਦਿੰਦਾ ਵੀ ਇਹੋ ਜਿਹੀਆਂ ਹਰਕਤਾਂ ਬੰਦ ਕਰੋ। ਇਹ ਆਪਣੀ ਨਾਕਾਮੀਆਂ ਲੁਕਾਉਣ ਪਿੱਛੇ ਤੁਸੀਂ ਇਹ ਕੰਮ ਕਰਨੇ ਬੰਦ ਕਰ। ਅਸੀਂ ਇਹਦਾ ਪੂਰੀ ਹਾਈ ਕਮਾਂਡ ਤੱਕ ਇਹਦੀ ਗੱਲ ਕਰਾਂਗੇ, ਜਿਹੜਾ ਤੁਸੀਂ ਸਾਡੀ ਕੁੜੀ ਦੇ ਨਜਾਇਜ਼ ਪਰਚਾ ਦਿੱਤਾ ਹੈ। ਇਸ ਕਰਕੇ ਅਸੀਂ ਇਹਦੀ ਪੂਰੀ ਲੀਗਲ ਲੜਾਈ ਲੜਾਂਗੇ। ਅਸੀਂ ਗੁਰਪ੍ਰੀਤ ਦੇ ਪਰਿਵਾਰ ਦੇ ਨਾਲ, ਮੈਂ ਤੇ ਸਾਡੀ ਪਾਰਟੀ, ਅਸੀਂ ਬਿਲਕੁਲ ਨਾਲ ਆ। ਬਿਲਕੁਲ ਘਬਰਾਉਣ ਦੀ, ਮੈਂ ਪਰਿਵਾਰ ਨੂੰ ਵੀ ਵਿਸ਼ਵਾਸ ਦਿਵਾਉਣਾ ਵੀ ਘਬਰਾਉਣ ਦੀ ਲੋੜ ਨਹੀਂ, ਅਸੀਂ ਇਹਦੀ ਲੀਗਲੀ ਲੜਾਈ ਲੜਾਂਗੇ।